ਦੋਸਤੋ, ਸਤਿ ਸ੍ਰੀ ਅਕਾਲ ਭਰਾਵਾਂ ਨੂੰ। ਅਕਸਰ ਨਾ ਪਹਿਲਾਂ ਆਪਣੇ ਘਰਾਂ ਦੇ ਵਿੱਚ ਬਜ਼ੁਰਗ ਕਹਿੰਦੇ ਹੁੰਦੇ ਸੀ, ਆਹ ਸਾਡਾ ਰਵੇ ਵਾਲਾ ਪਸ਼ੂ ਹੈ। ਕਹਿੰਦੇ ਕਿਹੜੇ ਨੂੰ ਸੀ ਰਵੇ ਵਾਲਾ ਪਸ਼ੂ? ਉਹ ਜਿਹੜਾ ਪਸ਼ੂ ਮਤਲਬ ਲੰਮਾ ਟਾਈਮ ਦੁੱਧ ਦਿੰਦਾ ਸੀਗਾ, ਉਸ ਪਸ਼ੂ ਨੂੰ ਕਹਿੰਦੇ ਸਾਡੇ ਆ ਸਾਡੀ ਆ ਰਵੇ ਦੀ ਮੱਝ ਆ ਯਾਰ, ਇਹ ਤਾਂ ਅਸੀਂ ਵੇਚਣੀ ਨਹੀਂਗੀ। ਆਹ ਝੋਟੀ ਜਿਹੜੀ ਮੈਂ ਹੁਣ ਤੋਰੀ ਜਾਂਦਾ, ਇਹ ਝੋਟੀ ਨਾ ਐਮ ਚਾਰ ਸੌ ਸੋਲਾਂ ਦੀ ਹੈ ਤੇ ਮੈਂ ਲੈ ਕੇ ਆਇਆ ਸੀਗਾ ਪਿਛਲੇ ਸੂਏ, ਇਹ ਦੂਜੇ ਸੂਏ, ਹੁਣ ਤੀਜੇ ਵਾਸਤੇ ਅੱਗੇ ਅਨਮੋਲ ਝੋਟੇ ਤੋਂ ਗੱਭਣ ਹੈ। ਤੁਹਾਨੂੰ ਮੈਂ ਇਹਦੀ ਰਵੇ ਦੀ ਦੱਸਦਾ, ਨਸਲ ਦੱਸਦਾ, ਬਰੀਡ ਦੱਸਦਾ ਝੋਟੀ ਦੀ, ਵੀ ਬਰੀਡ ਕਾਸ ਨੂੰ ਕਹਿੰਦੇ ਆ। ਹੁਣ ਇਹ ਝੋਟੀ ਨਾ ਇੰਨੀ ਸਾਊ ਝੋਟੀ ਹੈ ਹੱਦੋਂ ਵੱਧ। ਇਹਦੀ ਕੱਟੀ ਮਰ ਗਈ ਸੀ ਆਪਣੀ ਆ ਝੋਟੀ ਦੀ, ਅ ਬਜਰੰਗੀ ਲਜਵਾਣੇ ਦੀ ਕੱਟੀ ਸੀਗੀ ਇਹਦੀ ਜਿਹੜੀ ਥੱਲੇ ਸੀਗੀ, ਤੇ ਉਹ ਦੂਜੇ ਕੁ ਦਿਨ ਹੀ ਉਹਦੀ ਮੌਤ ਹੋ ਗਈ ਸੀਗੀ ਕੱਟੀ ਦੀ। ਉਹਦੀ ਮੈਂ ਵੀਡੀਓ ਵੀ ਪਾਈ ਸੀਗੀ। ਇੰਨੀ ਮਤਲਬ ਹੁਣ ਇੰਨੀ ਸੀਲ ਤੇ ਇੰਨੀ ਸਾਊ ਮੱਝ ਆਪਣੀ ਇਹ। ਇਹਦੇ ਨਾਲ ਅਠਾਈ ਤਰੀਕ ਨੂੰ ਦੋ ਮਹੀਨੇ ਰਹਿ ਜਾਣਗੇ, ਜਿਹੜੀ ਹੁਣ ਅਠਾਈ ਹੁਣ ਆਉਣੀ ਆ, ਅਠਾਈ ਦਸ ਨੂੰ, ਅਠਾਈ ਦਸ ਪੱਚੀ ਨੂੰ, ਤੇ ਹਾਲੇ ਵੀ ਇਹ ਦੁੱਧ ਦੇਈ ਜਾਂਦੀ ਹੈ। ਤੇ ਅਸੀਂ ਨਾ ਹੁਣ ਇਹਨੂੰ ਚਾਰ ਪਾਉਣੇ ਆ, ਮਤਲਬ ਪੰਜ ਛੇ ਕਿਲੋ, ਤੇ ਉਨੀ ਅਸੀਂ ਹੁਣ ਤੂੜੀ ਪਾਉਣ ਲੱਗ ਗਏ ਇਹਨੂੰ। ਜਿੰਨਾ ਚਾਰ ਪਾਉਣੇ ਆ ਉਨੀ ਤੂੜੀ ਪਾਉਣੇ ਆਪਾਂ ਇਹਨੂੰ। ਤੇ ਕੱਟੀ ਮਰਨ ਦੇ ਬਾਵਜੂਦ ਵੀ ਇੰਨਾ ਲੰਮਾ ਟਾਈਮ ਦੁੱਧ ਦੇਈ ਜਾਂਦੀ ਹੈ ਝੋਟੀ। ਤੇ ਸਾਨੂੰ ਐ ਸੀਗਾ ਵੀ ਇਹ ਨਾ ਵੀ ਕੱਟੀ ਮਰ ਗਈ ਯਾਰ ਇਹਦੀ, ਪਤਾ ਨਹੀਂ ਇਹਨੇ ਦੁੱਧ ਦੇਣਾ ਹੈ ਕਿ ਨਹੀਂ ਦੇਣਾ, ਐ ਸੀਗਾ। ਤੇ ਪਰ ਕਰਮ ਵਾਲੀ ਬਹੁਤ ਸੋਹਣੀ ਨਿਬੜੀ ਹੈ। ਇਹਨਾਂ ਨੂੰ ਕਹਿੰਦੇ ਆ ਬਰੀਡ, ਇਹਨਾਂ ਨੂੰ ਕਹਿੰਦੇ ਆ ਨਸਲ। ਜਿਹੜਾ ਪਸ਼ੂ ਕਟਰੀ ਕਟਰੂ ਮਰਨ ਦੇ ਬਾਵਜੂਦ ਵੀ ਅਸੀਂ ਕੋਈ ਦਵਾਈ ਨਹੀਂ ਦਿੱਤੀ ਇਹਨੂੰ। ਵਿੱਚ ਬਹੁਤ ਲੋਕ ਨਾ ਉਹਨਾਂ ਦਵਾਈਆਂ ਦਾ ਉਹ ਕਰੀ ਜਾਂਦੇ ਹੈਗੇ, ਪ੍ਰਮੋਸ਼ਨ ਕਰਦੇ ਆ ਵੀ ਆਹ ਫਲਾਨੀ ਦਵਾਈ ਲਓ ਯਾਰ, ਇਹਦੇ ਨਾਲ ਆਹ ਹੋ ਜੂਗਾ, ਇਹਦੇ ਨਾਲ ਆਹ ਹੋ ਜੂਗਾ। ਅਸੀਂ ਮੈਂ ਕੱਟੀ ਲਿਆਂਦੀ ਸੀ ਇਹਦੇ ਵਾਸਤੇ, ਆਹ ਜਿਹੜੀ ਪਰਲੇ ਸਿਰੇ ਤੇ ਖੜੀ ਹੈ ਨਾ ਕੱਟੀ, ਉਹ ਲਿਆਂਦੀ ਸੀਗੀ। ਮੈਨੂੰ ਅਸੀਂ ਮੈਂ ਕੱਟੀ ਲਵਾਉਂਗਾ, ਪਰ ਕਰਮ ਵਾਲੀ ਬਹੁਤ ਸੋਹਣਾ ਦੁੱਧ ਦੇਈ ਜਾਂਦੀ ਹੈ ਤੇ ਹਲੇ ਵੀ ਦੁੱਧ ਦੇਈ ਜਾਂਦੀ ਹੈ। ਹੁਣ ਵੀ ਮਤਲਬ ਐ ਮੰਨੋ ਵੀ ਪੰਜ ਕਿਲੋ ਦੇ ਲਗਭਗ ਦੁੱਧ ਹੁਣ ਵੀ ਹੈਗਾ ਇਹਦਾ। ਮਿਲਦੀ ਤਾਂ ਇੱਕ ਡੰਗ ਹੈ, ਇੱਕ ਡੰਗ ਅਸੀਂ ਆਪ ਨੇ ਛੱਡਤੀ, ਪਰ ਮੈਂ ਤੁਹਾਨੂੰ ਰੰਗ ਮਿਲਦੀ ਰਿੰਗ ਕੇ ਹੈ। ਹੁਣ ਵੀ ਇਹ ਰਿੰਗ ਕੇ ਮਿਲਦੀ ਹੈ ਹੁਣ ਇਹ। ਮਤਲਬ ਇਹ ਹੁੰਦਾ, ਇਹ ਹੁੰਦੀ ਹੈ ਬਰੀਡ ਤੇ ਇਹ ਹੁੰਦੀ ਹੈ ਨਸਲ। ਇਹ ਨਹੀਂ ਹੈਗਾ ਵੀ ਕੱਦ ਵੱਡਾ ਆ ਗਿਆ ਜਾਂ ਪਸ਼ੂ ਸੋਹਣਾ ਆ ਗਿਆ ਯਾਰ। ਹੁਣ ਇਹ ਸੋਹਣੇ ਪਸ਼ੂ ਤੋਂ ਕੀ ਕਰਨਾ ਜਿਹਨੇ ਦੁੱਧ ਨਹੀਂ ਦਿੱਤਾ ਆਪਾਂ ਨੂੰ। ਆਪਾਂ ਨੂੰ ਦੁੱਧ ਤਾਂ ਚਾਹੀਦਾ, ਆਪਾਂ ਨੂੰ ਇਹਨਾਂ ਚੰਮ ਥੋੜੀ ਚਾਹੀਦਾ। ਸੋ ਇਹ ਇੱਕ ਛੋਟੀ ਜਿਹੀ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਸੀਗਾ। ਬਹੁਤ ਚੰਗੀ ਤੇ ਬਹੁਤ ਸਿਆਣੀ ਤੇ ਬਹੁਤ ਵਧੀਆ ਝੋਟੀ ਹੈ। ਨਸਲ ਦੱਸਦਾ ਤੁਹਾਨੂੰ ਜਿਹੜੀ H L D B ਨੇ ਪੈਦਾ ਕਰਕੇ ਆਪਾਂ ਨੂੰ ਦਿੱਤੀ ਹੈ। ਧੰਨਵਾਦ ਉਹਨਾਂ ਦਾ, ਡਾਕਟਰਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ ਤੇ ਬਹੁਤ ਜ਼ਿਆਦਾ ਉਹਨਾਂ ਦਾ ਉਹਨਾਂ ਨੇ ਮਤਲਬ ਬਰੀਡ ਤੇ ਕੰਮ ਕੀਤਾ ਤੇ ਬਹੁਤ ਸੋਹਣਾ H L D B ਨੇ ਪਸ਼ੂ ਧਨ ਲੋਕਾਂ ਨੂੰ ਤਾਂ ਚੰਗੇ ਚੰਗੇ ਦੁੱਧ ਵਾਲੀਆਂ ਤੇ ਬਹੁਤ ਚੰਗੀਆਂ ਮੱਝਾਂ ਉਹਨਾਂ ਨੇ ਆਪਾਂ ਨੂੰ ਪੈਦਾ ਕਰਕੇ ਦਿੱਤੀਆਂ। ਉਹਨਾਂ ਦੇ ਵਿੱਚੋਂ ਇੱਕ ਇਹ ਸੀਗਾ ਜਿਹੜਾ ਬੁੱਲ ਐਮ ਚਾਰ ਸੌ ਸੋਲਾਂ ਸੀਗਾ, ਜਿਹਦੀ ਝੋਟੀ ਆਪਣੇ ਕੋਲੇ ਆ ਖੜੀ ਹੈਗੀ। ਠੀਕ ਹੈ, ਧੰਨਵਾਦ, ਸਤਿ ਸ੍ਰੀ ਅਕਾਲ ਭਰਾਵਾਂ ਨੂੰ।